ਕੋਠੇ ਕੋਲੇ ਸਮਾਨ ਜਿਹਾ ਬਾਹਲਾ ਗੰਦ ਜਿਹਾ ਪਿਆ ਪਿਆ ਸੀਗਾ, ਮੈਂ ਕਿਹਾ ਚੱਲ ਸਾਫ ਸਫਾਈ ਜੀ ਕਰ ਦਈਏ। ਤੇ ਤੂੜੀ ਤੰਦ ਦਾ ਆਪਾਂ ਨੇ ਸਾਂਭਤਾ ਸਾਰਾ ਕੁਛ, ਵਿਹਲੇ ਹੋ ਗਏ। ਚੱਲ ਹੁਣ ਮੈਂ ਕਿਹਾ ਸਾਫ ਸਫਾਈ ਕਰਕੇ ਸਾਰੀ ਤੇ ਪਰੇ ਇਹਨੂੰ ਕਰਕੇ ਅੱਗ ਲਾ ਦਿਆਂਗੇ ਇਹਨੂੰ। ਤੇ ਕਿਉਂ ਰਾਤ ਬਰਾਤੇ ਲਾਈਟ ਆਉਂਦੀ ਆ ਘੱਟ, ਰਾਤ ਬਰਾਤੇ ਕੱਖ ਪੱਠੇ ਨੂੰ ਪਾਣੀ ਲਾਉਣਾ ਆਉਣਾ ਹੀ ਪੈਂਦਾ ਗਾ, ਸੱਪ ਸਲੂੰਡੀ ਦਾ ਖਤਰਾ ਨਹੀਂ ਰਹਿੰਦਾ ਹੈਗਾ। ਸਾਫ ਸਫਾਈ ਜ਼ਰੂਰੀ ਆ। ਬਾਕੀ ਆਪਾਂ ਇਹਨੂੰ ਪਾ ਕੇ ਪੱਲੀ 'ਚ ਇਹਨੂੰ ਲੈ ਜਾਈਏ ਆਪਾਂ ਪਾਸੇ, ਇਹ ਇੱਥੇ ਧਰ ਕੇ ਅੱਗ ਲਾ ਦਿਆਂਗੇ ਆਪਾਂ ਇਹਨੂੰ। ਆਪਣਾ ਕੰਮ ਗਿਆ ਨਿਬੜ, ਇਹ ਉਰੇ ਲੋਟ ਆ, ਇੱਥੇ ਧਰ ਕੇ ਲਾਈਏ ਅੱਗ ਹੁਣ ਆਪਾਂ ਇਹਨੂੰ।
ਆ ਗਏ ਜੀਤੇ ਦੀ ਮੋਟਰ ਤੇ ਇੱਥੇ ਹੀ ਕਿਤੇ ਫਿਰਦਾ। ਉਹ ਕਿਵੇਂ ਆ ਜੀਤੇ?
ਹਾਂ ਠੀਕ ਆ ਤਾਰੀ।
ਓਏ ਆ ਕੀ ਕਰੀ ਜਾਂਦਾ?
ਉਹ ਇਹ ਤਾਂ ਬਾਈ ਐਂ ਸੀਗੀ ਗੱਲਬਾਤ, ਮੈਂ ਕਿਹਾ ਉਧਰ ਸਾਫ ਸਫਾਈ ਜੀ ਕਰੀ ਸੀ ਹਨਾ, ਤੇ ਮੈਂ ਕਿਹਾ ਸਾਫ ਸਫਾਈ ਜੀ ਖੱਪਲ ਜਿਹਾ ਜੀ ਕੋਈ ਸੁਥਰਾ ਜਿਹਾ ਥਾਂ ਸੀ, ਮੈਂ ਕਿਹਾ ਚੱਲ ਇੱਥੇ ਧਰ ਕੇ ਅੱਗ ਲਾ ਦਿੰਦੇ ਆਪਾਂ ਇਹਨੂੰ।
ਅੱਛਾ ਅੱਛਾ, ਚੱਲ ਆ ਤਾਂ ਤੂੰ ਬਾਹਲੀ ਵਧੀਆ ਸੋਚ ਲਈ ਹਨਾ, ਰਾਤ ਬਰਾਤੇ, ਕਿਉਂਕਿ ਹੁਣ ਆਪਾਂ ਨੂੰ ਜ਼ਿਮੀਦਾਰਾਂ ਨੂੰ ਆਉਣਾ ਪੈਂਦਾਗਾ ਕੱਖ ਕੁੱਖ ਰਮਾਉਣ।
ਹਾਂ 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 ਕਾਕੋ ਕਰਮਾਉਣ ਆਉਣਾ ਪੈਂਦਾ। ਮੈਂ ਥਾਂ ਕੋ ਸੁਥਰਾ ਹੀ ਚੱਲ ਮਾਂਜਾ ਮੂੰਜਾ ਮਾਰ ਕੇ ਮੈਂ ਕਿਹਾ ਜਿਹੜਾ ਮਾੜਾ ਮੋਟਾ ਅੱਗ ਲਾ ਦਿੰਦੇ ਆਪਾਂ।
ਤੇ ਮੇਰੀ ਗੱਲ ਸੁਣ, ਮੈਂ ਤਾਂ ਯਾਰ ਤੈਨੂੰ ਸਾਰੇ ਪਿੰਡ 'ਚ ਭਾਲਦਾ ਭਾਲਦਾ ਥੱਕ ਗਿਆ ਪਤੰਦਰਾ, ਮੈਨੂੰ ਤੂੰ ਨਾ ਤੇਰਾ ਫੋਨ ਲੱਗਦਾ ਓਏ।
ਅੱਛਾ ਫੋਨ ਵੀ ਲਾਇਆ ਸੀਗਾ ਤੈਂ?
ਹੋਰ ਹੁਣ ਹੋਰ ਆਪਾਂ ਜਾ ਕੇ ਆਉਣਾ ਕੰਮ ਆ ਯਾਰ ਬਰਨਾਲੇ।
ਅੱਛਾ ਕੋਈ ਨਹੀਂ, ਜਾ ਆਵਾਂਗੇ ਫਿਰ।
ਤੂੰ ਤਾਂ ਪਤੰਦਰਾ ਕਣਕ ਕੁਣਕ ਵੱਢ ਕੇ ਵਿਹਲਾ ਹੋ ਗਿਆ।
ਹਾਂ ਆਪਾਂ ਤਾਂ ਨਿਬੇੜਤਾ ਬਾਈ ਸਾਰਾ ਕੰਮ।
ਉਹ ਮੇਰਾ ਯਾਰ ਉੱਥੇ ਆੜਤੀਆ ਕਹਿੰਦਾ, ਮੈਂ ਕਹਿੰਦਾ ਤੂੰ ਗਿੱਲੀ ਕਣਕ ਵੱਢ ਲਿਆ, ਹੁਣ ਆਪਾਂ ਸੁੱਕੀ ਤਾਂ ਵੱਢੀ ਆ ਯਾਰ, ਆਪਾਂ ਆੜਤੀਏ ਕੋਲੇ ਜਾ ਕੇ ਆਉਣਾ।
ਹਾਂ ਅੱਛਾ ਇੱਕ ਮਿੰਟ ਖੜ ਜਾ, ਆਪਾਂ ਚੱਲਦੇ ਆਂ।
ਹਾਂ
ਮਾੜਾ ਜਿਹਾ ਮੈਨੂੰ ਇਹਨੂੰ ਸੀਖ ਘਸਾ ਦੇਣ ਦੇ, ਇੱਕ ਮਿੰਟ ਹੀ ਖੜ ਜਾ, ਆਪਾਂ ਚੱਲਦੇ ਆਂ। ਚੱਲ ਚੱਲੀਏ। ਤੇ ਨਾਲੇ ਮੇਰਾ ਪਜਾਮਾ ਤੇ ਚੱਪਲਾਂ ਪਈਆਂ ਨੇ ਉਧਰ, ਮੈਂ ਪਜਾਮਾ ਪਾ ਕੇ ਆ ਗਿਆ। ਆਵਾਜ਼ ਆ ਕੇ ਚੱਕ ਮੋਟਰਸਾਈਕਲ ਚੱਕ ਲਿਆ, ਮੈਂ ਚੱਲਦਾ ਆ ਤਿਆਰ।
ਉਹ ਖੜ ਜਾ ਖੜ ਜਾ ਜੀਤੇ, ਉਰੇ ਆ ਉਰੇ।
ਕਿਉਂ ਕਿਉਂ
ਆਹਾ
ਇਹਨੂੰ ਕੀ ਹੁੰਦਾਗਾ?
ਹਾਂ
ਬਸ ਇਹ ਮੱਚੀ ਜਾਊਗੀ, ਆਪਾਂ ਚੱਲ ਚੱਲੀਏ ਬਰਨਾਲੇ। ਬਾਈ ਆਇਆ ਗੱਲ, ਮੇਰਾ ਤਾਂ ਹੁਣ ਤਾਣਾ ਦੰਦ ਸਾਂਭਿਆ ਪਿਆ ਸਾਰਾ ਕੁਝ, ਤੂੜੀ ਤਾੜੀ ਆਪਣਾ ਤਾਂ ਨਿੱਲ ਹੈ।
ਹਾਂ ਅੱਛਾ
ਹਾਂ ਆਪਣਾ ਤਾਂ ਸਾਰਾ ਕੁਝ ਸਾਰਾ ਕੁਝ ਆਪਣਾ ਅੰਦਰ ਪਾਤਾ ਯਾਰ, ਤੂੜੀ ਤਾੜੀ ਸਾਰੀ ਕੁਝ ਸਾਂਭਤੀ, ਕਣਕ ਢੋਲਾਂ 'ਚ ਪਾਈ ਪਈ ਆ। ਇਹਦਾ ਕੀ ਹੁੰਦਾ ਆਪਾਂ ਨੂੰ?
ਉਹ ਜੀਤਿਆ, ਇੱਕ ਗੱਲ ਸੁਣ ਓਏ, ਆਪਦੇ ਸਵਾਰਥ ਲਈ ਤੂੰ ਆਸੇ-ਪਾਸੇ ਨਿਗਾਹ ਮਾਰ, ਆ ਲੋਕਾਂ ਦੀਆਂ ਕਣਕਾਂ, ਇੱਧਰ ਕਣਕਾਂ, ਕਿਸੇ ਦੀ ਤੂੜੀ ਬਣਾਉਣ ਵਾਲੀ ਪਈ ਆ।
ਹਾਂ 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 ਅੱਛਾ ਹਾਂ
ਪਤੰਦਰਾ ਜੇ ਕਿਤੇ ਇੰਨਾ ਮੌਸਮ ਖਰਾਬ ਆ, ਬਰੋਲੇ ਇੰਨੇ ਵਗਦੇ ਨੇ, ਰੱਬ ਨਾ ਕਰੇ ਇਹ ਤੇਰੀ ਅੱਗ ਉੱਡ ਕੇ ਕਿਸੇ ਦੇ ਇੱਥੇ ਆਸੇ-ਪਾਸੇ ਡਿੱਗ ਪਈ, ਤੂੰ ਤਾਂ ਕਹਿੰਦਾ ਮੈਂ ਸਾਂਭਤਾ।
ਹਾਂ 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 ਹਾਂ
ਆਪਦੇ ਮਤਲਬ ਲਈ ਕਿਸੇ ਦਾ ਉਹ ਨਹੀਂ ਕਰੀਦਾ ਹੁੰਦਾ।
ਹਾਂ
ਤੂੰ ਤਾਂ ਆਪਦੇ ਸਵਾਰਥ ਨੂੰ ਕਹਿਤਾ ਵੀ ਮੈਂ ਤਾਂ ਸਾਂਭ ਲਿਆ ਹੈ, ਤੇ ਹੁਣ ਲੋਕਾਂ ਦਾ ਕੀ ਬਣੂ ਜੇ ਕਿਸੇ ਦੇ ਅੱਗ ਲੱਗ ਗਈ ਜਾ ਕੇ?
ਹਾਂ ਹਾਂ ਹਾਂ
ਛੇ ਮਹੀਨਿਆਂ ਦੀ ਕਿਸਾਨ ਦੀ ਕਮਾਈ ਆ ਇਹ ਯਾਰ।
ਭਾਈ ਇਹ ਵੀ ਯਾਰ ਤੇਰੀ ਗੱਲ ਪੱਕੀ ਆ ਨਾ, ਸਾਰਿਆਂ ਦੀਆਂ ਖੜੀਆਂ ਨੇ ਕਣਕਾਂ ਨਾ ਯਾਰ, ਕਿੱਡਾ ਦਿਮਾਗ ਤੇ ਠੂਠਾ ਮੁੱਦਾ ਵੱਜਿਆ ਸੀਗਾ ਯਾਰ।
ਬੁਝਾਈਏ ਫਿਰ ਆਪਾਂ ਇਹਨੂੰ।
ਮੇਰੀ ਗੱਲ ਸੁਣ, ਆਪਦੇ ਸਵਾਰਥ ਲਈ ਦੂਜੇ ਦਾ ਕਦੇ ਮਾੜਾ ਨਾ ਚਾਹੋ।
ਹਾਂ
ਤੂੰ ਤਾਂ ਕਹਿੰਦਾ ਮੈਂ ਸਾਂਭ ਲਈ, ਪਰ ਆਪਾਂ ਨੂੰ ਆਹ ਕੰਮ ਨਹੀਂ ਕਰਨਾ ਚਾਹੀਦਾ।
ਹਾਂ ਬਾਈ,
ਪੰਦਰਾਂ ਵੀਹ ਦਿਨ ਕਿਸਾਨ ਭਰਾਵਾਂ ਦੀ ਸਾਰਿਆਂ ਦੀ ਤੂੜੀ ਤੱਪਾ ਸਾਂਭਿਆ ਜਾਊਗਾ, ਐਦੂ ਬਾਅਦ ਲਾ ਕੇ ਕਿੱਧਰ ਮਰਜ਼ੀ ਤੁਰਿਆ ਫਿਰਦਾ ਰਹੇ।
ਹਾਂ ਹਾਂ ਬਾਈ, ਇਹ ਵੀ ਤੇਰੀ ਗੱਲ ਠੀਕ ਆ ਯਾਰ।
ਆ ਲਿਆ ਪਾਣੀ ਦੀ,
ਲਿਆਈ ਯਾਰ ਬਾਈ, ਸਹੀ ਦੇ ਨੇ, ਬਹੁਤ ਵੱਡੀ ਗਲਤੀ ਹੋ ਗਈ ਯਾਰ।
ਹਾਂ ਪਾਣੀ ਦੀ ਉਹ ਲਿਆ ਕੇ ਨਾ ਇਹਨੂੰ ਅੱਗ ਬੁਝਾ ਕੇ ਨਾ ਲਿਆ ਲਿਆ ਭੱਜ ਕੇ
ਲਿਆਉਣ ਦੇ ਮੈਨੂੰ, ਖੜ ਜਾ ਬਾਈ। ਤੂੰ ਮੇਰੀਆਂ ਅੱਖਾਂ ਖੋਲਤੀਆਂ ਬਾਈ। ਮੈਂ ਤਾਂ ਮੈਂ ਤਾਂ ਯਾਰ ਬਾਈ ਆਪ ਦੀ ਔਸ ਲਈ ਤੁਰਿਆ ਫਿਰਦਾ ਸੀਗਾ ਬਾਈ ਯਾਰ। ਆ ਤਾਂ ਤੂੰ ਯਾਰ ਬਾਈ ਅੱਖਾਂ ਖੋਲਤੀਆਂ ਬਾਈ ਯਾਰ ਮੇਰੀਆਂ।
ਸਮਾਰ ਕੇ ਪਾਣੀ ਪਾ ਦੇ, ਧੁਖਦੀ ਨਾ ਰਹਿ ਜੇ ਇਹ ਕਿਤੇ।
ਬਾਈ ਪਾਉਣੇ ਆ ਪਾਉਣੇ ਆ ਬਾਈ ਜਮਾ ਐ ਨਾ।
ਆ ਮੈਂ ਰੇਤਾ ਰੇਤਾ ਮੋੜ ਦੇ ਰੇਤਾ।
ਮੈਂ ਕਿਹਾ ਯਾਰ ਬਾਈ ਮੈਂ ਪਾਣੀ ਹੋਰ ਲਿਆਉਣਾ, ਕੋਈ ਗੱਲ ਨਹੀਂ ਬਸ ਯਾਰ ਬਾਈ।
ਨਾ ਨਾ ਬਸ ਬਸ ਮੇਰੀ ਗੱਲ ਹੁਣ ਆ ਜਾ।
ਆ ਤਾਂ ਤੂੰ ਨਾ ਮੇਰੀਆਂ ਅੱਖਾਂ ਖੋਲਤੀਆਂ ਬਾਈ। ਉਹਨਾਂ ਬਜ਼ੁਰਗਾਂ ਦੀ ਗੱਲ ਪੱਕੀ ਆ।
ਬਸ ਅੱਗੇ ਤੋਂ ਜੀਤੇ ਤਾਰੀ ਦੀ ਗੱਲ ਯਾਦ ਰੱਖੀ, ਅੱਗੇ ਤੋਂ ਆਹ ਕੰਮ ਨਾ ਕਰਦੀ ਆਪਦੇ ਸਵਾਰਥ।
ਠੀਕ ਆ ਬਾਈ, ਬਹੁਤ ਵੱਡੀ ਗਲਤੀ ਹੋ ਗਈ ਤਾਰੀ ਬਾਈ। ਜੇ ਨਾ ਤੂੰ ਆਉਂਦਾ ਬਾਈ, ਮੈਂ ਤੂੰ ਕਹਿੰਦਾ ਆਪਾਂ ਕੰਮ ਜਾਣਾ, ਆੜਤੀ ਤੇ ਜਾਣਾ ਬਰਨਾਲੇ, ਮੈਂ ਇਹਨੂੰ ਅੱਗ ਲਾ ਕੇ ਤੁਰ ਜਾਣਾ ਸੀਗਾ ਬਾਈ।
ਹਾਂ
ਮੈਂ ਤਾਂ ਯਾਰ ਆਹ ਤਾਂ ਮੈਂ ਦੇਖੀ ਨਹੀਂ ਯਾਰ ਵੀ ਹੋਰ ਕਿਸਾਨ ਭਰਾਵਾਂ ਦੀ ਵੀ ਕਣਕ ਖੜੀ ਆ ਯਾਰ ਬਾਈ, ਬਹੁਤ ਵੱਡੀ ਗਲਤੀ ਹੋ ਗਈ ਸੀ।
ਤੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਇਹ ਸਾਨੂੰ ਸਟੋਰੀ ਦਿੱਤੀ ਸੀ Raman Bhinder ਨੇ, ਤੇ ਸਾਨੂੰ ਬਹੁਤ ਵਧੀਆ ਸਟੋਰੀ ਲੱਗੀ। ਤੇ ਜਿਨ੍ਹਾਂ ਨੂੰ ਹੋਰ ਭਰਾਵਾਂ ਨੂੰ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨਾ ਆਪਣੇ ਸਵਾਰਥ ਲਈ ਆਪਾਂ, ਚਲੋ ਇਹ ਤਾਂ ਅੱਗ ਦੀ ਗੱਲ ਹੋਊਗੀ, ਹੋਰ ਕਿਸੇ ਆਪਣੇ ਸਵਾਰਥ ਲਈ ਕਿਸੇ ਦਾ ਮਾੜਾ ਨਾ ਚਾਹੋ, ਤੇ ਪ੍ਰਮਾਤਮਾ ਉਦੋਂ ਵੱਧ ਝੋਲੀਆਂ ਭਰਦਾ। ਧੰਨਵਾਦ।